ਨੌਜਵਾਨਾਂ ਦੇ ਮੋਟਰਸਾਈਕਲਾਂ ਤੋਂ ਭਿੰਡਰਾਂ ਵਾਲਿਆਂ ਦੇ ਝੰਡੇ ਉਤਾਰ ਦਿੱਤੇ ਗਏ ਸੀ, ਜਿਸ ਤੋਂ ਬਾਅਦ ਹੁਸ਼ਿਆਰਪੁਰ ਦੇ ਵਿੱਚ ਹਿਮਾਚਲ ਪ੍ਰਦੇਸ਼ ਦੀਆਂ ਬੱਸਾਂ ਨੂੰ ਘੇਰਾ ਪਾ ਲਿਆ ਗਿਆ। ਕਿਰਪਾਨ ਦੇ ਨਾਲ ਜਿਹੜੇ ਨੌਜਵਾਨ ਉਹ ਇਸ ਤਰੀਕੇ ਦੇ ਨਾਲ ਤਿਆਰ ਬਰ ਤਿਆਰ ਦਿਖਾਈ ਦਿੱਤੇ ਕਿ ਕਈ ਬੱਸਾਂ ਤੇ ਭਿੰਡਰਾਂ ਵਾਲਿਆਂ ਦੀ ਤਸਵੀਰ ਵਾਲੇ ਪੋਸਟਰ ਲਗਾ ਦਿੱਤੇ ਗਏ, ਜਿਸ ਤੋਂ ਬਾਅਦ ਹਿਮਾਚਲ ਪ੍ਰਦੇਸ਼ ਦੀ ਵਿਧਾਨ ਸਭਾ ਜਿਹੜੀ ਬੜੀ ਤਲਖ ਦਿਖਾਈ ਦਿੱਤੀ ਕਿ ਪੰਜਾਬ ਦੇ ਵਿੱਚ ਤਾਂ ਹਿਮਾਚਲ ਦੀਆਂ ਬੱਸਾਂ ਦੇ ਨਾਲ ਬੜਾ ਧੱਕਾ ਹੋ ਗਿਆ ਹੈ। ਕਮਲ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣਗੇ। ਕਮਲ ਧਾਲੀਵਾਲ ਲਾਈਨ ਤੇ ਜੁੜ ਚੁੱਕੇ ਨੇ। ਕਮਲ, ਇਹ ਇੰਜ ਕਿਉਂ ਲੱਗਦਾ ਹੈ ਕਿ ਇਹ ਪੰਜਾਬ ਵਰਸਿਸ ਹਿਮਾਚਲ ਨਹੀਂ, ਇਸ ਦੇ ਅੰਦਰ ਖਾਤੇ ਜਿਹੜੇ ਕਨਸੀਕੁਐਂਸਿਸ ਹੋਣਗੇ ਉਹ ਬੜੇ ਭੈੜੇ ਵੀ ਹੋ ਸਕਦੇ ਹੈ? ਪੰਜਾਬ ਦੇ 40 ਸਾਲ ਪੁਰਾਣੇ ਉਸ ਦੌਰ ਦੀ ਅਸੀਂ ਗੱਲ ਕਰੀਏ, ਉਹ ਵੀ ਸਮਾਂ ਸੀ ਜਦੋਂ ਹਰਿਆਣਾ ਪੰਜਾਬ ਨੂੰ ਟੱਪਣ ਨਹੀਂ ਸੀ ਦਿੰਦਾ। ਕੀ ਇਹ ਸਭ ਕੁਝ ਇੱਕ ਮਨਸ਼ਾ ਦੇ ਰੂਪ 'ਚ ਹੋ ਰਿਹਾ ਹੈ? ਦੇਖੋ, ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਸੱਟ ਨਾ ਲੱਗੇ, ਉਸ ਨੂੰ ਪਿਆਰ ਮੁਹੱਬਤ ਨਾਲ ਸਮਝਾਇਆ ਜਾ ਸਕਦਾ ਹੈ, ਪਰ ਕਾਂਗਰਸ ਦੀ ਸਰਕਾਰ ਹੈ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਤਾਂ ਇਸ ਦਾ ਫਾਇਦਾ ਕੌਣ ਚੁੱਕਣਾ ਚਾਹੁੰਦਾ ਹੈ ਜਿਸ ਤਰੀਕੇ ਦੇ ਨਾਲ ਇਹ ਫਿਰਕਿਆਂ ਦੀ ਲੜਾਈ ਬਣਾਈ ਜਾ ਰਹੀ ਹੈ?
ਬਿਲਕੁਲ ਕ੍ਰਿਸ਼ਨ, ਦੇਖੋ ਖਾਸ ਤੌਰ ਤੇ ਵੀ ਜੋ ਬੀਤੇ ਦਿਨਾਂ ਦੇ ਵਿੱਚ ਸਿਨੈਰੀਓ ਦੇਖਣ ਨੂੰ ਮਿਲ ਰਿਹਾ, ਚਾਹੇ ਉਹ ਹਿਮਾਚਲ ਦੇ ਵਿੱਚ ਜੋ ਸਿੱਖ ਨੌਜਵਾਨ ਗਏ ਹੋਣ ਮੋਟਰਸਾਈਕਲਾਂ ਦੇ ਉੱਪਰ ਸਵਾਰ ਹੋ ਕੇ, ਉਹਨਾਂ ਦੇ ਮੋਟਰਸਾਈਕਲਾਂ ਤੋਂ ਝੰਡੇ ਉਤਾਰਨ ਦਾ ਗੱਲ ਹੋਵੇ, ਚਾਹੇ ਕਿਸੇ ਦੇ ਹਿਮਾਚਲ ਤੋਂ ਜੋ ਬੱਸ ਪੰਜਾਬ ਦੇ ਵਿੱਚ ਐਂਟਰ ਹੋ ਰਹੀ ਸੀਗੀ ਉਸ ਨੂੰ ਰੋਕ ਕੇ ਉਸ ਦੇ ਉੱਪਰ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀਆਂ ਫੋਟੋਆਂ ਜਿਹੜੀਆਂ ਲਗਾਉਣ ਦਾ ਜ਼ਿਕਰ ਹੋਵੇ, ਇਹਨਾਂ ਦੋਨਾਂ ਚੀਜ਼ਾਂ ਦੇ ਨਾਲ ਕਿਤੇ ਨਾ ਕਿਤੇ ਉਹ ਵਿਅਕਤੀ ਜਿਸ ਨੂੰ ਕਹਿ ਸਕਦੇ ਆ ਆਪਸੀ ਸਾਂਝ ਦੇ ਤੱਕ ਮਤਲਬ ਆ, ਭਾਈਚਾਰਕ ਸਾਂਝ ਤੱਕ ਮਤਲਬ ਆ, ਉਹਨਾਂ ਲੋਕਾਂ ਦੇ ਵੀ ਕਿਤੇ ਨਾ ਕਿਤੇ ਕਹਿ ਸਕਦੇ ਆ ਆਪਸੀ ਜਿਹੜੀਆਂ ਦੂਰੀਆਂ ਨੇ ਉਹ ਹੋਰ ਵਧਾ ਦਿੱਤੀਆਂ ਜਾ ਸਕਦੀਆਂ ਨੇ, ਕਿਉਂਕਿ ਇਹਨਾਂ ਚੀਜ਼ਾਂ ਦੇ ਨਾਲ ਜਿਹੜੀਆਂ ਦੂਰੀਆਂ ਹੋਰ ਵੱਧ ਸਕਦੀਆਂ ਨੇ, ਜੋ ਕਿਤੇ ਨਾ ਕਿਤੇ ਭਾਈਚਾਰਕ ਸਾਂਝ ਪੱਖੋਂ ਨੁਕਸਾਨਦਾਇਕ ਹੋਣਗੀਆਂ। ਕਿਉਂਕਿ ਜੇਕਰ ਹਿਮਾਚਲ ਦੇ ਵਿੱਚ ਜੋ ਤਸਵੀਰਾਂ ਦੇਖਣ ਨੂੰ ਮਿਲੀਆਂ, ਉਸੇ ਤੋਂ ਬਾਅਦ ਪੰਜਾਬ ਦੇ ਬਹੁਤੀ ਗਿਣਤੀ ਦੇ ਵਿੱਚ ਜੋ ਨੌਜਵਾਨ ਨੇ ਉਹ ਹਿਮਾਚਲ ਦੇ ਵਿੱਚ ਜਾਣ ਤੋਂ ਜਾਂ ਤਾਂ ਗੁਰੇਜ਼ ਕਰ ਰਹੇ ਨੇ, ਇਸ ਸਮੇਂ ਸਹਿਮ ਦਾ ਮਾਹੌਲ ਹੈ, ਜਾਂ ਕਹਿ ਸਕਦੇ ਜਾ ਰਹੇ ਨੇ ਤਾਂ ਇੱਕ ਵੱਡੀ ਗਿਣਤੀ ਦੇ ਵਿੱਚ ਜਾ ਰਹੇ ਨੇ। ਦੂਸਰੀ ਤਰਫ ਜੋ ਹਿਮਾਚਲ ਦੀਆਂ ਬੱਸਾਂ ਪੰਜਾਬ ਦੇ ਵਿੱਚ ਆ ਰਹੀਆਂ ਨੇ, ਉੱਥੋਂ ਜੋ ਸਵਾਰੀਆਂ ਨੇ ਜੋ ਕਹਿ ਸਕਦੇ ਪੰਜਾਬ ਦੇ ਵਿੱਚੋਂ ਦੀ ਸਫ਼ਰ ਕਰ ਰਹੀਆਂ ਨੇ, ਉਹ ਵੀ ਕਿਤੇ ਨਾ ਕਿਤੇ ਸਹਿਮ ਦੇ ਮਾਹੌਲ ਦੇ ਵਿੱਚ ਹੈ। ਜੋ ਅੱਜ ਤੋਂ 40-45 ਸਾਲ ਪਹਿਲਾਂ ਦੇ ਹਾਲਾਤ ਸੀਗੇ, ਉਹਨਾਂ ਹਾਲਾਤਾਂ ਦੀ ਇੱਕ ਤਸਵੀਰ ਦੇਖਣ ਨੂੰ ਮਿਲਦੀ ਆ। ਉਸ ਸਮੇਂ ਵੀ ਬੱਸਾਂ ਰੋਕੀਆਂ ਜਾਂਦੀਆਂ ਸੀਗੀਆਂ, ਪਰ ਉਸ ਸਮੇਂ ਕੁਝ ਕਾਰਨ ਹੋਰ ਤਰੀਕੇ ਦੇ ਨਿਕਲ ਕੇ ਆਉਂਦੇ ਸੀਗੇ। ਪਰ ਇਸ ਸਮੇਂ ਜੋ ਤਸਵੀਰਾਂ ਲਗਾਈਆਂ ਗਈਆਂ ਕਿ ਸਾਡੀਆਂ ਜੋ ਮੋਟਰਸਾਈਕਲ ਤਸਵੀਰਾਂ ਨੇ, ਝੰਡੇ ਉੱਥੇ ਉਤਾਰੇ ਗਏ, ਅਸੀਂ ਤੁਹਾਡੀਆਂ ਬੱਸਾਂ ਤੇ ਲਗਾ ਦਿੱਤੇ ਗਏ, ਇਸ ਤਰੀਕੇ ਦੇ ਨਾਲ ਕਹਿ ਸਕਦੇ ਕੋਈ ਭਾਈਚਾਰਕ ਸਾਂਝ ਕਾਇਮ ਨਹੀਂ ਰਹਿ ਸਕਦੀ।
ਪਰ ਕਮਲ, ਸਵਾਲ ਇਹ ਹੈ ਕਿ ਹਿਮਾਚਲ ਦੀ ਪੁਲਿਸ ਇਹ ਕਾਰਵਾਈ ਕਰੇ ਠੀਕ ਹੈ, ਕੁਝ ਸਿਵਲੀਅਨਸ ਨੂੰ ਕੀ ਅਧਿਕਾਰ ਹੈ ਇਸ ਤਰੀਕੇ ਨਾਲ ਕਾਰਵਾਈ ਪਾਉਣ ਦਾ?
ਇਸ ਦੇ ਵਿੱਚ ਕਿਤੇ ਨਾ ਕਿਤੇ ਦਖਲ।
ਬਿਲਕੁਲ ਕ੍ਰਿਸ਼ਨ, ਦੇਖੋ, ਕਿਉਂਕਿ ਇੱਕ ਪੁਲਿਸ ਕਾਰਵਾਈ ਕਰੇ, ਕਿਉਂਕਿ ਦੋਨੇ ਪਾਸੇ ਦੀਆਂ ਤਸਵੀਰਾਂ ਦੇਖੀਆਂ ਜਾਣ, ਚਾਹੇ ਉਹ ਪੰਜਾਬ ਪੱਖੋਂ ਦੇਖੀਆਂ ਜਾਣ, ਚਾਹੇ ਉਹ ਹਿਮਾਚਲ ਦੇ ਵਿੱਚੋਂ ਦੇਖੀਆਂ ਜਾਣ, ਦੋਹੇ ਪਾਸੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਹਾਲਾਂਕਿ ਪੰਜਾਬ ਵਾਲੇ ਪਾਸੇ ਤਾਂ ਉਸ ਸਮੇਂ ਪੁਲਿਸ ਹੈ ਵੀ ਨਹੀਂ ਸੀਗੀ ਜਿਸ ਸਮੇਂ ਅਜਿਹਾ ਕਿਸੇ ਦੇ ਤਸਵੀਰਾਂ ਲਗਾਈਆਂ ਗਈਆਂ ਹਿਮਾਚਲ ਦੀ ਬੱਸ ਰੋਕ ਕੇ, ਪਰ ਜਿਸ ਸਮੇਂ ਕੁੱਲੂ ਤੋਂ ਤਸਵੀਰਾਂ ਆਈਆਂ ਸੀਗੀਆਂ ਉਸ ਸਮੇਂ ਹਿਮਾਚਲ ਪੁਲਿਸ ਉੱਥੇ ਦਿਖਾਈ ਦੇ ਰਹੀ ਸੀਗੀ। ਹਾਲਾਂਕਿ ਹੁਣ ਇਸ ਚੀਜ਼ ਦਾ ਹੱਲ ਕੀ ਹੋਏਗਾ ਕਿ ਦੋਨੇ ਸਰਕਾਰਾਂ ਨੂੰ ਬੈਠ ਕੇ ਇਸ ਸਮੇਂ ਤੇ ਵਿਚਾਰ ਵਟਾਂਦਰਾ ਕਰਨਾ ਚਾਹੀਦਾ। ਦੋਨੇ ਜੋ ਸੈਲਾਨੀ ਕਹਿ ਸਕਦੇ, ਚਾਹੇ ਪੰਜਾਬ ਦੇ ਹਿਮਾਚਲ 'ਚ ਜਾਂਦੇ ਨੇ, ਚਾਹੇ ਹਿਮਾਚਲ ਦੇ ਪੰਜਾਬ 'ਚ ਆਉਂਦੇ ਨੇ, ਉਹਨਾਂ ਦੀ ਸੁਰੱਖਿਆ, ਉਹਨਾਂ ਦੇ ਧਾਰਮਿਕ ਸੁਰੱਖਿਆ ਵਜੋਂ ਉਹਨਾਂ ਦੀ ਜਿਹੜੀ ਕਿ ਪਹਿਲ ਕਦਮੀ ਸਰਕਾਰਾਂ ਨੂੰ ਆਪ ਕਰਨੀ ਪੈਣੀ ਹੈ, ਤਾਂ ਜਾ ਕੇ ਇਹ ਮਸਲਾ ਠੰਡਾ ਹੋਏਗਾ। ਜੇਕਰ ਇਹ ਮਸਲਾ ਠੰਡਾ ਨਹੀਂ ਹੁੰਦਾ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਭਾਈਚਾਰਕ ਸਾਂਝ ਆ ਉਹ ਹੋਰ ਦੂਰੀਆਂ ਅਪਣਾਉਂਦੀ ਹੋਈ ਦਿਖਾਈ ਦੇਵੇਗੀ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਕੁਝ ਵੀ ਹੋਇਆ ਉਸ ਦੀ ਨਿੰਦਿਆ ਕਰਦੇ ਆ, ਚਾਹੇ ਉਹ ਕਹਿ ਸਕਦੇ ਆ ਉੱਥੇ ਹੋਇਆ, ਹਿਮਾਚਲ ਦੇ ਵਿੱਚ ਹੋਇਆ, ਜਿਸ ਤਰੀਕੇ ਨੌਜਵਾਨਾਂ ਨੂੰ ਰੋਕ ਕੇ ਉਹਨਾਂ ਦੇ ਉੱਪਰ ਆਮ ਨਾਗਰਿਕਾਂ ਨੇ ਉਹਨਾਂ ਦੇ ਝੰਡੇ ਪਾੜੇ, ਉਹਨਾਂ ਦੇ ਜੋ ਧਾਰਮਿਕ ਤਸਵੀਰਾਂ ਵਾਲੇ ਝੰਡੇ ਸੀਗੇ ਉਹਨਾਂ ਨੂੰ ਲਤੜਿਆ, ਤਾਂ ਉਹ ਬਹੁਤ ਹੀ ਨਿੰਦਣਯੋਗ ਆ। ਅਤੇ ਦੂਸਰੇ ਪਾਸੇ ਇੱਕ ਇਹ ਕਹਿ ਸਕਦੇ ਆ ਕਿ ਇੱਕ ਸਹਿਮ ਦਾ ਮਾਹੌਲ ਕ੍ਰੀਏਟ ਕੀਤਾ ਜਾ ਰਿਹਾ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਪਰ ਉਹਨਾਂ ਸ਼ਰਾਰਤੀ ਅਨਸਰਾਂ ਤੇ ਦੋਨੇ ਸੂਬਿਆਂ ਦੀ ਜਿਹੜੀ ਪੁਲਿਸ ਆ ਉਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਕਿ ਕਿਸੇ ਵੀ ਵਿਅਕਤੀ ਨੂੰ ਕੋਈ ਠੇਸ ਨਾ ਪਹੁੰਚੇ, ਕਿਸੇ ਵੀ ਧਾਰਮਿਕ ਕਹਿ ਸਕਦੇ ਕਿਸੇ ਵਿਅਕਤੀ ਦੇ ਧਰਮ ਨੂੰ ਜਾਂ ਕੋਈ ਧਾਰਮਿਕ ਚਿੰਨ੍ਹ ਨੂੰ ਠੇਸ ਨਾ ਪਹੁੰਚੇ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਅਤੇ ਇਸ ਜ਼ਿੰਮੇਵਾਰੀ ਤੇ ਸਰਕਾਰਾਂ ਨੂੰ ਪਹਿਰਾ ਦੇਣਾ ਚਾਹੀਦਾ।
ਬਹੁਤ ਸ਼ੁਕਰੀਆ ਕਮਲ, ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ। ਪੰਜਾਬ ਦੇ ਨੌਜਵਾਨ ਅਤੇ ਹਿਮਾਚਲ ਦੇ ਲੋਕਾਂ ਦੇ ਦਰਮਿਆਨ ਇੱਕ ਕਨਫਲਿਕਟ ਆ।